ਭਾਈ ਜਸਵੀਰ ਸਿੰਘ ਰੋਡੇ, ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ।
ਸ਼ਾਬਾਸ਼ ਜੀ, ਸ਼ਾਬਾਸ਼।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
Waheguru ਜੀ ਖਾਲਸਾ, Waheguru ਜੀ ਕੀ ਫਤਿਹ।
ਕੀ ਕਹਿਣਾ ਜੀ, ਅੱਜ ਦਾ ਬੜਾ ਭਰਵਾਂ ਇਕੱਠ, ਖਾਸ ਕਰ ਨੌਜਵਾਨ ਵੀਰਾਂ ਦਾ?
ਇਹ ਸਾਰੇ ਹੀ ਜੀ, ਕਿਉਂਕਿ ਅਮਰ ਸ਼ਹੀਦ ਭਾਈ ਸਤਵੰਤ ਸਿੰਘ, ਬੇਅੰਤ ਸਿੰਘ, ਕੇਹਰ ਸਿੰਘ, ਜਿਨ੍ਹਾਂ ਦੀ ਇੱਕ ਬਹੁਤ ਵੱਡੀ ਕੁਰਬਾਨੀ ਆ, ਜਿਨ੍ਹਾਂ ਨੇ ਜਦੋਂ ਭਾਰਤੀ ਫੌਜਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਕੀਤਾ ਸੀ, ਸਾਰੀ ਦੁਨੀਆ ਦੇ ਵਿੱਚ ਜਿਹੜੇ ਸਿੱਖ ਸੀ ਉਹ ਇੱਕ ਤਰ੍ਹਾਂ ਦਾ ਆਪਦੇ ਆਪ ਨੂੰ ਨਮੋਸ਼ੀ ਸਮਝਦੇ ਸੀਗੇ, ਪਰ ਇਹਨਾਂ ਨੌਜਵਾਨਾਂ ਨੇ ਬਹੁਤ ਵੱਡੀ ਲਾਸਾਨੀ ਕੁਰਬਾਨੀ ਕਰਕੇ ਜ਼ਾਲਮ ਨੂੰ ਸੋਧਿਆ, ਇੰਦਰਾ ਗਾਂਧੀ ਨੂੰ ਸਬਕ ਸਿਖਾਇਆ ਤੇ ਸਿੱਖਾਂ ਦੀ ਜਿਹੜੀ ਪੱਗ ਨੂੰ ਹੱਥ ਪਾਉਣ ਦਾ ਯਤਨ ਕੀਤਾ ਸੀ ਉਹ ਹੱਥ ਭੰਨ ਕੇ ਰੱਖ ਦਿੱਤੇ। ਸਾਰੀ ਦੁਨੀਆ ਦੇ ਵਿੱਚ ਸਿੱਖਾਂ ਦਾ ਜਿਹੜਾ ਮਾਣ ਦੇ ਨਾਲ ਸਿਰ ਉੱਚਾ ਹੋਇਆ, ਉਹਦਾ ਸੁਪੁੱਤਰ ਭਾਈ ਸਰਬਜੀਤ ਸਿੰਘ ਲੋਕ ਸਭਾ ਫਰੀਦਕੋਟ ਤੋਂ ਇਲੈਕਸ਼ਨ ਲੜ ਰਿਹਾ। ਤੁਸੀਂ ਵੇਖ ਰਹੇ ਆ ਕਿ ਲੋਕ ਐਂ ਸਮਝਦੇ ਆ ਕਿ ਅਸੀਂ ਵੋਟ ਹੀ ਨਹੀਂ ਦੇਣੀ, ਅਸੀਂ ਤਾਂ ਇੱਕ ਕਰਜ਼ ਉਤਾਰਨਾ ਹੈ। ਜਿਵੇਂ ਇਸ ਪਰਿਵਾਰ ਨੇ ਸਿੱਖ ਕੌਮ ਦੇ ਉੱਪਰ ਬਹੁਤ ਵੱਡੀ ਕੁਰਬਾਨੀ ਕਰਕੇ ਇੱਕ ਆਪਣਾ ਫਰਜ਼ ਅਦਾ ਕੀਤਾ ਤੇ ਅੱਜ ਸਾਡਾ ਵੀ ਸਾਰਿਆਂ ਦਾ ਫਰਜ਼ ਬਣਦਾ। ਇੱਕ ਪਾਸੇ ਉਹ ਲੋਕ ਹੈ ਜਿਹੜੇ ਸਿਰਫ ਕੁਰਸੀ ਦੀ ਖਾਤਰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਵੀ ਕਰਾਈ ਜਾਂਦੇ ਆ, ਬੇਅਦਬੀ ਕਰਨ ਵਾਲਿਆਂ ਨੂੰ ਬਖਸ਼ੀ ਵੀ ਜਾਂਦੇ ਆ, ਇੱਥੇ ਕਈ ਤਰ੍ਹਾਂ ਦੀਆਂ ਨੀਤੀਆਂ ਦੇ ਨਾਲ ਧਰਮ ਦੀ ਹਾਨੀ ਵੀ ਕਰੀ ਜਾਂਦੇ ਆ, ਸਿੱਖ ਕੌਮ ਦੀ ਹੋਂਦ ਨੂੰ ਵੀ ਖਤਰਾ ਬਣੇ ਖੜੇ ਆ। ਪਰ ਇੱਕ ਪਾਸੇ ਉਹ ਲੋਕ ਹੈ ਜਿਨ੍ਹਾਂ ਨੇ ਆਪਣੇ ਸਿਰ ਨਿਛਾਵਰ ਕਰਕੇ ਸਿੱਖ ਕੌਮ ਦਾ ਸਿਰ ਉੱਚਾ ਕੀਤਾ। ਇਸ ਕਰਕੇ ਇਹ ਪੰਜਾਬ ਦੇ ਸੂਰਬੀਰ ਵੋਟਰਾਂ ਨੇ ਇਹ ਸੋਚਣਾ ਹੈ ਕਿ ਅਸੀਂ ਕਿਹੜੀ ਸੋਚ ਨੂੰ ਚੁਣਨਾ ਹੈ, ਤੇ ਮੈਨੂੰ ਇਉਂ ਲੱਗਦਾ ਕਿ ਇਹ ਸੋਚ ਇੱਕ ਪਾਸੇ ਨੂੰ ਚੁਣੀ ਗਈ ਆ। ਐਡੇ ਵੱਡੇ ਵੱਡੇ ਕਾਫਲੇ ਪੰਜ ਪੰਜ ਛੇ ਸੌ ਕਿਲੋਮੀਟਰਾਂ ਦੇ ਵਿੱਚ ਇੱਕ ਇੱਕ ਰੂਟ ਦੇ ਉੱਪਰ ਜਿਹੜਾ ਰੋਡ ਸ਼ੋਅ, ਲੋਕੀ ਧੁੱਪ ਦੇ ਵਿੱਚ ਬਾਹਰ ਖੜੇ ਆ, ਇਹ ਇੱਕ ਆਪਣੇ ਆਪ ਦੇ ਵਿੱਚ ਸੁਨੇਹਾ ਹੈ ਕਿ ਸਾਡਾ ਜੋ ਭਾਈ ਸਰਬਜੀਤ ਸਿੰਘ ਨੂੰ ਜਿਤਾਉਣ ਦਾ ਮਨ ਬਣਿਆ ਹੋਇਆ।
ਬਹੁਤ ਧੰਨਵਾਦ ਜੀ।